ਦੇਹੁਰੀਆ। ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵਾਹਿਗੁਰੂ ਸਾਹਿਬ ਜੀ। ਕਾਚ ਕੋਟੰ ਰਚੰਤ ਤੋਯੰ ਲੇਪਨੰ ਰਕਤ ਚਰਮਣਹ ॥ ਨਵੰਤਾਂ ਦੁਆਰੰ ਭੀਤ ਰਹਿਤੰ ਬਾਇ ਰੂਪੰ ਅਸਥੰਭਨਹ ॥ ਗੋਬਿੰਦ ਨਾਮ ਨਹਿ ਸਿਮਰੰਤ ਅਗਿਆਨੀ ਜਾਨੰਤ ਅਸਥਿਰੰ ॥ ਦੁਰਲਭ ਦੇਹ ਉਧਰੰਤ ਸਾਧ ਸ਼ਰਣ ਨਾਨਕ ਹਰਿ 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 ਹਰੇ ਜਪੰਤ ॥ ਦੁਰਲਭ ਦੇਹ ਉਧਰੰਤ ਸਾਧ ਸ਼ਰਣ ਨਾਨਕ ਹਰਿ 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 ਹਰੇ ਜਪੰਤ ॥ ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠੇ ਬਹੁਤ ਸਤਿਕਾਰਯੋਗ ਸਤਸੰਗੀ ਜਨੋ, ਵੱਡਿਆਂ ਭਾਗਾਂ ਵਾਲੇ ਹਾਂ। ਸਤਿਗੁਰੂ ਜੀ ਦੀ ਬਾਣੀ ਦੇ ਨਾਲ ਅਸੀਂ ਸਾਰੇ ਹੀ ਰਲ ਮਿਲ ਕੇ ਸਾਂਝ ਬਣਾ ਰਹੇ ਸੀ। ਸੋਦਰ ਦੀ ਪਾਵਨ ਬਾਣੀ ਦੇ ਨਾਲ ਚੱਲ ਰਹੀ ਲੜੀਵਾਰ ਕਥਾ ਵਿਚਾਰ Salok Sahaskriti ਦੀ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਦੇ। ਅੱਜ ਅਸੀਂ 4 ਨੰਬਰ ਸ਼ਲੋਕ ਦਾ ਪਾਠ ਰਲ ਮਿਲ ਕੇ ਸਰਵਣ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਅੰਗ 1354 ਨੰਬਰ ਅੰਗ ਤੇ ਸੁਭਾਏਮਾਨ ਹੈ, 1354 ਤੇ।
ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਨੇ ਅੱਜ ਦੇ ਪਾਵਨ ਬੋਲਾਂ ਦੇ ਸਦਕਾ ਸਾਡੇ ਤੇ ਕੀ ਰਹਿਮਤ ਕੀਤੀ ਹੈ। ਆਓ ਜੀ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾ ਲਈਏ। ਦੋਨੇ ਹੱਥ ਜੋੜ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਅੰਮ੍ਰਿਤਮਈ ਪਾਵਨ ਬੋਲਾਂ ਦੇ ਸਦਕਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਇਹਨਾਂ ਪਾਵਨ ਬੋਲਾਂ ਨੇ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਨੇ ਕਹਿਣਾ ਕੀਤਾ, ਦੁਰਲੱਭ ਦੇਹ ਜੋ ਹੇ ਭਾਈ ਤੈਨੂੰ ਮਿਲੀ ਹੋਈ ਹੈ। ਕੱਲ੍ਹ ਦੇ ਦਿਨ ਵੀ ਅਸੀਂ ਇਸ ਗੱਲ ਨੂੰ ਵਿਚਾਰਨ ਦਾ ਯਤਨ ਕੀਤਾ ਸੀ ਕਿ ਮਨੁੱਖਾ ਦੇਹੀ ਹਰ ਇੱਕ ਨੂੰ ਮਿਲੀ ਹੋਈ ਹੈ, ਪਰ ਹਰ ਇੱਕ ਪ੍ਰਾਣੀ ਇਸ ਮਨੁੱਖਾ ਦੇਹੀ ਦੇ ਨਾਲ ਜ਼ਰੂਰੀ ਨਹੀਂ ਹੈ ਵੀ ਚੰਗੀ ਕਾਰ ਕਰਦਾ ਹੋਵੇ। ਬਹੁਤਾਂਤ ਗਿਣਤੀ ਦੇ ਵਿੱਚ ਉਹ ਵੀ ਹੈਗੇ ਨੇ ਜਿਹੜੇ ਇਸ ਮਨੁੱਖਾ ਦੇਹੀ ਦੇ ਨਾਲ ਬੇਈਮਾਨੀ ਵੀ ਕਰਦੇ ਨੇ, ਠੱਗੀ ਵੀ ਕਰਦੇ ਨੇ, ਇਸ ਮਨੁੱਖਾ ਦੇਹੀ ਦੇ ਨਾਲ ਬੁਰਿਆਈ ਵੀ ਚਿਤਵਦੇ ਨੇ। ਪਰ ਸਤਿਗੁਰੂ ਜੀ ਕਹਿਣਾ ਕਰਦੇ, ਜਿਹੜੇ ਸਤਸੰਗੀ ਜਨ ਗੁਰੂ ਦੇ ਕੋਲੇ ਆ ਗਏ, ਗੁਰੂ ਦੇ ਸਨਮੁਖ ਗੁਰੂ ਦੀ ਮੱਤ ਲੈ ਕੇ ਚੱਲਣਾ ਜਿਨ੍ਹਾਂ ਨੇ ਸ਼ੁਰੂ ਕਰ ਦਿੱਤਾ, ਉਹਨਾਂ ਦੀ ਮਨੁੱਖਾ ਦੇਹੀ ਫਿਰ ਸਾਹਿਬ ਜੀ ਕਹਿਣਾ ਕਰਦੇ ਸਫਲੀ ਹੈ, ਉਹਨਾਂ ਦਾ ਸਰੀਰ ਸਫਲਾ ਹੈ, ਜ਼ਿੰਦਗੀ ਦਾ ਹਰ ਇੱਕ ਕਾਰਜ ਕੀਤਾ ਹੋਇਆ ਗੁਰੂ ਦੇ ਦਰ ਦੇ ਉੱਤੇ ਪ੍ਰਵਾਨ ਹੈ, ਜਿਹੜਾ ਵੀ ਜਨ ਗੁਰੂ ਵਾਲੀ ਕਾਰ ਕਮਾਉਂਦਾ ਹੈ। ਕਹਿਣ ਦਾ ਭਾਵ ਵੀ ਗੁਰੂ ਦੀ ਮਰਜ਼ੀ ਦੇ ਵਿੱਚ ਚੱਲਦਾ ਹੈ, ਗੁਰੂ ਦੀ ਮਰਜ਼ੀ ਦੇ ਵਿੱਚ ਸੁੱਖ ਹੈ, ਗੁਰੂ ਦੀ ਮਰਜ਼ੀ ਦੇ ਵਿੱਚ ਸਕੂਨ ਹੈ। ਇਹ ਗੱਲ ਵੱਖਰੀ ਹੈ ਵੀ ਤੁਸੀਂ ਦੇਖੋ ਵੀ ਛੋਟੀ ਜਿਹੀ ਐਗਜ਼ਾਮਪਲ, ਬੱਚਾ ਜਦੋਂ ਤੱਕ ਆਪਣੀ ਮਾਂ ਦੀ ਮਰਜ਼ੀ ਦੇ ਵਿੱਚ ਚੱਲਦਾ, ਬੜਾ ਸੁੱਖ ਸਕੂਨ ਹੈ। ਮਾਂ ਦੀ ਮਰਜ਼ੀ ਦੇ ਬਾਹਰ ਚੱਲਦਾ, ਜਦੋਂ ਜਿੱਦਪੁਣਾ ਕਰਦਾ ਹੈ, ਮਾਂ ਦੇ ਨਾਲ ਲੜਦਾ ਝਗੜਦਾ ਹੈ, ਉਹ ਸਮਾਂ ਐਸਾ ਆਉਂਦਾ ਵੀ ਉਸ ਦੀ ਜ਼ਿੰਦਗੀ ਦੇ ਵਿੱਚ ਦੁੱਖ ਵੀ ਪੈ ਜਾਂਦੇ। ਫਿਰ ਪਛਤਾਉਂਦਾ ਵੀ ਮੇਰੀ ਮਾਂ ਨੇ, ਮੇਰੇ ਪਿਓ ਨੇ ਇਹ ਗੱਲ ਬਕਾਇਦਾ ਸਮਝਾਈ ਸੀ ਤੇ ਮੈਂ ਨਹੀਂ ਮੰਨੀ, ਜਿਹਦੇ ਕਰਕੇ ਮੈਨੂੰ ਦੁੱਖ ਮਿਲਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੇ ਕਹਿਣਾ ਕੀਤਾ, ਠੀਕ ਹੈ, ਮਾਂ ਹੈ, ਤੈਨੂੰ ਸਰੀਰਕ ਤੌਰ ਦੇ ਉੱਤੇ ਗਿਆਨ, ਨੌਲੇਜ ਜ਼ਰੂਰ ਦਿੰਦੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਵੀ ਸਾਨੂੰ ਮਾਂ ਬਾਪ ਵਾਂਗ ਹਰ ਇੱਕ ਨੂੰ ਆਪਣਾ ਬੱਚਾ ਬਣਾ ਕੇ, ਆਪਣੀ ਧੀ, ਆਪਣਾ ਪੁੱਤਰ ਬਣਾ ਕੇ ਇੱਕੋ ਇੱਕ ਗੱਲ ਕਹਿੰਦੇ ਨੇ, ਮੇਰੇ ਧੀਏ, ਮੇਰੇ ਬੱਚਿਆ, ਮੇਰੇ ਪੁੱਤਰਾ, ਤੂੰ ਵੀ ਗੁਰੂ ਵਾਲੀ ਕਾਰ ਕਮਾ। ਜੇ ਗੁਰੂ ਵਾਲੀ ਕਾਰ ਕਮਾਏਗਾ, ਤੇਰਾ ਜੀਵਨ ਫਿਰ ਬੜਾ ਸੌਖਾ। ਤੇ ਜੇ ਤੂੰ ਮਨ ਮਰਜ਼ੀ ਦੇ ਵਿੱਚ ਤੁਰੇਗਾ, ਫਿਰ ਸਤਿਗੁਰੂ ਜੀ ਨੇ ਉਸ ਦਾ ਵੀ ਜ਼ਿਕਰ ਨਾਲ ਨਾਲ ਕੀਤਾ। ਸਾਹਿਬ ਜੀ ਕਹਿੰਦੇ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੈ ਭਾਈ, ਵਿਛੜ ਚੋਟਾਂ ਖਾਵੈ। ਜਿਹੜਾ ਜ਼ਿੰਦਗੀ ਜਿਉਂਦਿਆਂ ਜੀ ਆਪਣੀਆਂ ਮਨ ਮਰਜ਼ੀਆਂ ਦੇ ਵਿੱਚ ਲੱਗਿਆ ਰਹਿੰਦਾ, ਇਹ ਚੋਟਾਂ ਹੀ ਖਾਂਦਾ ਹੈ। ਇਹ ਦੁਰਲੱਭ ਦੇਹੀ ਜਿਹੜੀ ਬੇਸ਼ੁਮਾਰ ਕੀਮਤੀ ਮਿਲੀ ਹੋਈ ਹੈ, ਉਸ ਮਨੁੱਖ ਦੀ, ਉਸ ਜਨ ਦੀ ਫਿਰ ਬੁਰਿਆਈ ਦੇ ਵਿੱਚ ਹੀ ਗਰਸੀ ਜਾਂਦੀ ਹੈ। ਫਿਰ ਸਤਿਗੁਰੂ ਜੀ ਦੇ ਬੋਲ ਜਿਹੜੇ ਸੁਖਮਨੀ ਸਾਹਿਬ ਦੇ ਨੇ ਵੀ ਜੀਵਨ ਇਸ ਦਾ ਪਸ਼ੂਆਂ ਦੀ ਨਿਆਈਂ ਬਤੀਤ ਹੁੰਦਾ ਹੈ। ਹੁਣ ਪਸ਼ੂਆਂ ਦੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਵੀ ਕਰਤੂਤ ਪਸ਼ੂ ਕੀ ਮਾਨਸ ਜਾਤ, ਪਸ਼ੂਆਂ ਦੇ ਕੀ ਕੰਮ ਨੇ, ਪਸ਼ੂ ਕੀ ਕਰਦੇ ਨੇ? ਧਿਆਨ ਇੱਕ ਵਾਰੀ ਇਹ ਗੱਲ ਵੀ ਜ਼ਰੂਰ ਮੰਗਦੀ ਹੈ। ਦੇਹੀ ਜਿਵੇਂ ਸਰੀਰ ਦਾ ਬਾਡੀ ਸਟਰਕਚਰ ਸਾਨੂੰ ਮਿਲਿਆ ਹੈ, ਉਵੇਂ ਪੰਛੀਆਂ ਨੂੰ ਵੀ ਮਿਲਿਆ, ਉਵੇਂ ਪਸ਼ੂਆਂ ਨੂੰ ਵੀ ਮਿਲਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਸਰੀਰ ਕਰਕੇ, ਦੇਹੀ ਕਰਕੇ ਉਹ ਵੀ ਹੈਗੇ ਨੇ। ਪਰ ਸਾਹਿਬ ਜੀ ਨੇ ਜਦੋਂ ਪਸ਼ੂਆਂ ਦੀ ਗੱਲ, ਪਸ਼ੂਆਂ ਦੀ ਤੁਲਨਾ ਮਨੁੱਖ ਦੇ ਨਾਲ ਕੀਤੀ ਹੈ, ਕਹਿੰਦੇ ਪਸ਼ੂ ਕਿਤੇ ਨਾ ਕਿਤੇ ਇਦਾਂ ਵੀ ਹੈਗਾ, ਚੰਗੇ ਵੀ ਹੈਗੇ ਨੇ। ਸੁੱਕਾ ਘਾਹ ਖਾ ਕੇ ਫੇਰ ਵੀ ਕਿਤੇ ਅੰਮ੍ਰਿਤ ਵਰਗਾ ਦੁੱਧ ਸਾਡੀ ਝੋਲੀ ਦੇ ਵਿੱਚ ਪਾ ਜਾਂਦੇ ਨੇ। ਮਨੁੱਖਾ, ਤੂੰ ਕਿਉਂ ਪਸ਼ੂ ਬਣਿਆ ਹੋਇਆ ਹੈ? ਪਸ਼ੂਆਂ ਦੇ ਵਿੱਚ ਜੀ ਕੁੱਤੇ ਦੀ ਜਦੋਂ ਗੱਲ ਕੀਤੀ ਨਾ ਗੁਰੂ ਗ੍ਰੰਥ ਸਾਹਿਬ ਜੀ ਨੇ, ਲਾਲਚ ਦਾ ਪ੍ਰਤੀਕ ਹੈ, ਉਸ ਨੂੰ ਮੋਹ ਦਾ ਪ੍ਰਤੀਕ ਹੈਗਾ, ਤ੍ਰਿਸ਼ਨਾ ਦੀ ਗੱਲਬਾਤ ਸਾਹਮਣੇ ਰੱਖਦੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਹਾਥੀ ਦੀ ਗੱਲ ਕਰਦੇ, ਕਹਿੰਦੇ ਕਾਮ ਵਾਸ਼ਨਾ ਦੇ ਵਿੱਚ ਗਰਸਿਆ ਰਹਿੰਦਾ ਹੈ। ਹਿਰਨ ਦੀ ਗੱਲ ਕਰਦੇ, ਕਹਿੰਦੇ ਇਹ ਤ੍ਰਿਸ਼ਨਾ ਦੇ ਅਧੀਨ ਆਪਣੀ ਪਿਆਸ ਬੁਝਾਉਣ ਦੇ ਲਈ ਭਟਕਦਾ ਰਹਿੰਦਾ ਹੈ। ਤੇ ਇਹ ਭਾਈ ਜੇ ਇਹ ਕੰਮ ਤੇਰੇ ਅੰਦਰ ਵੀ ਹੋਏ। ਹੁਣ ਇੱਕ ਵਾਰੀ ਇੱਕ ਗੱਲ ਇਹ ਹੁੰਦੀ ਹੈ ਵੀ ਪਸ਼ੂਆਂ ਨੂੰ ਜਦੋਂ ਪਿੰਡਾਂ ਦੇ ਵਿੱਚ ਸਾਡੇ ਹੁੰਦਾ ਹੈ ਕਿ ਜਦੋਂ ਘਾਹ ਪਾਇਆ ਜਾਂਦਾ ਹੈ ਨਾ ਉਹਨਾਂ ਨੂੰ, ਇੱਕ ਖੁਰਲੀ ਦੇ ਵਿੱਚ ਘਾਹ ਪਾਇਆ ਜਾਂਦਾ, ਇੱਕ ਨੂੰ ਵੱਖਰਾ ਪਾਇਆ ਜਾਂਦਾ, ਦੂਜੇ ਨੂੰ ਵੱਖਰਾ ਪਾਇਆ ਜਾਂਦਾ। ਉਹ ਕੀ ਸੁਭਾਅ ਹੁੰਦਾ ਪਸ਼ੂ ਦਾ ਵੀ ਉਹ ਕਈ ਵਾਰੀ ਨਾ ਆਪਣਾ ਛੱਡ ਕੇ ਪਹਿਲਾਂ ਦੂਜੇ ਦਾ ਖਾਂਦਾ, ਤੇ ਦੂਜੇ ਦਾ ਖਾਂਦਾ ਤੇ ਜਿਹੜੇ ਸਿਆਣੇ ਘਰੀ ਕਿਸਾਨ ਹੁੰਦੇ ਨੇ ਨਾ, ਜਿਹੜੇ ਟੱਕਰ ਮਾਰਨ ਵਾਲੇ ਹੁੰਦੇ ਨੇ, ਮਾਰਨ ਵਾਲੇ ਹੁੰਦੇ ਨੇ, ਉਹਨਾਂ ਦੇ ਨੱਕ ਦੇ ਵਿੱਚ ਨਕੇਲ ਪਾ ਦਿੰਦੇ ਆ। ਨੱਕ ਦੇ ਵਿੱਚ ਬਕਾਇਦਾ ਨਕੇਲ ਪਾ ਦਿੰਦੇ ਆ ਵੀ ਇਹ ਭੱਜੇ ਨਾ, ਇਹ ਦੌੜੇ ਨਾ, ਵੀ ਜਦੋਂ ਮਾੜਾ ਜਿਹਾ ਭੱਜੇ ਦੌੜੇ ਇਹਦੀ ਨਕੇਲ ਖਿੱਚ ਦਿੱਤੀ ਜਾਏਗੀ, ਫਿਰ ਕਿਤੇ ਨਾ ਕਿਤੇ ਸੌਖਾ ਰਹੇਗਾ, ਕਬਜ਼ ਆਪਣੇ ਪਕੜ ਦੇ ਵਿੱਚ ਰਹੇਗਾ।
ਤੇ ਉਹ ਕੀ ਹੁੰਦਾ ਵੀ ਜਦੋਂ ਨਾ ਉਹ ਆਪਣੇ ਖੁਰਲੀ ਨੂੰ ਛੱਡ ਕੇ ਦੂਜੇ ਦੀ ਖੁਰਲੀ ਦੇ ਵਿੱਚ ਮੂੰਹ ਮਾਰਦਾ ਹੈ, ਆਪਣਾ ਨੱਕ ਪੜਵਾ ਬਹਿੰਦਾ ਹੈ। ਕਿਤੇ ਨਾ ਕਿਤੇ ਪਸ਼ੂ ਦੇ ਵਿੱਚ ਵੀ ਹੈਗਾ ਨਾ ਇਹ ਸੁਭਾਅ। ਤੇ ਗੁਰੂ ਸਾਹਿਬ ਜੀ ਨੇ ਕਹਿਣਾ ਕੀਤਾ, ਇਨਸਾਨ ਦੇ ਅੰਦਰ ਵੀ ਇਨ ਬਿਨ ਇਹ ਸੁਭਾਅ ਹੈਗਾ। ਭਾਵ ਕਿ ਬੇਸ਼ੱਕ ਇਨਸਾਨ ਹੈਗਾ, ਪਰ ਕਰਤੂਤ ਤੇ ਪਸ਼ੂਆਂ ਵਾਲੀ ਫਿਰ ਵੀ ਇਸਨੇ ਕਰ ਦਿੱਤੀ ਹੈ ਨਾ। ਹੁਣ ਸੱਪ ਹੈ, ਕਾਂ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਇਹਨਾਂ ਨੂੰ ਕਹਿਣਾ ਕੀਤਾ ਵੀ ਕਾਂ ਨੂੰ ਤੁਸੀਂ ਜਿੰਨਾ ਮਰਜ਼ੀ ਮਿੱਠੇ ਆਹਾਰ, ਮਿੱਠੇ ਇਸ ਨੂੰ ਪਦਾਰਥ ਦੇ ਦਿਓ, ਪਰ ਇਸ ਦਾ ਫਿਰ ਵੀ ਸੁਭਾਅ ਉਹ ਹੈ ਵੀ ਇਸ ਨੇ ਜਾ ਕੇ ਫਿਰ ਵੀ ਗੰਦਗੀ ਹੋਈ ਖਾਣੀ। ਦੇਹੀ ਤੇ ਇਸ ਦੇ ਕੋਲੇ ਵੀ ਮਿਲੀ ਹੈ, ਪਰ ਇਸ ਨੂੰ ਉਹ ਸੋਝੀ, ਉਹ ਅਕਲ, ਉਹ ਸਮਝ ਨਹੀਂ ਹੈ ਜਿਹੜੀ ਇਨਸਾਨ ਸਿੱਖ ਕੇ, ਸਮਝ ਕੇ ਆਪਣੇ ਜੀਵਨ ਨੂੰ ਉੱਚਾ ਕਰ ਸਕਦਾ ਹੈ। ਅਸੀਂ ਬੋਲ ਪੜ੍ਹਦੇ ਹਾਂ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ। ਦੇਵਤੇ ਦਾ ਅਰਥ ਪਤਾ ਕੀ ਹੁੰਦਾ ਜੀ? ਉਹ ਵਾਲੇ ਦੇਵਤੇ ਨਹੀਂ, ਦੇਵਤੇ ਦਾ ਅਰਥ ਹੁੰਦਾ ਦੈਵੀ ਗੁਣਾਂ ਵਾਲਾ ਮਨੁੱਖ, ਵਰਚਸ ਕੁਆਲਿਟੀ ਦੇ ਨਾਲ ਭਰਪੂਰ ਮਨੁੱਖ, ਚੰਗੇ ਖਿਆਲਾਂ ਵਾਲਾ ਮਨੁੱਖ, ਚੰਗਿਆਂ ਕਰਮਾਂ ਵਾਲਾ ਮਨੁੱਖ, ਚੰਗੀ ਸੋਚਣੀ ਵਾਲਾ ਮਨੁੱਖ। ਤੇ ਇਹਨਾਂ ਗੁਣਾਂ ਦੇ ਨਾਲ ਜਦੋਂ ਇਹ ਦੇਹੀ ਬਣ ਜਾਂਦੀ ਹੈ ਨਾ, ਫਿਰ ਸਾਹਿਬ ਜੀ ਕਹਿਣਾ ਕਰਦੇ, ਇਹ ਦੇਹੀ ਬੜੀ ਅਮੋਲਕ ਹੈ। ਇਹ ਸਰੀਰ ਫਿਰ ਭਾਗਾਂ ਵਾਲਾ ਬਣ ਜਾਂਦਾ, ਇਹ ਵੱਡਿਆਂ ਭਾਗਾਂ ਵਾਲਾ ਹੋ ਜਾਂਦਾ ਜਦੋਂ ਇਸ ਦੇਹੀ ਦੇ ਅੰਦਰ ਗੁਰੂ ਦੀ ਸ਼ਬਦ, ਗੁਰੂ ਦੀ ਜੋਤ, ਗੁਰੂ ਦਾ ਗਿਆਨ ਵਰਤਣਾ ਸ਼ੁਰੂ ਹੋ ਜਾਂਦਾ। ਇਹ ਪ੍ਰਵਾਨ ਹੈ। ਫਿਰ ਕਹਿੰਦੇ ਇਹ ਦੇਹੀ ਦੇ ਨਾਲ ਹੀ ਫਿਰ ਇਨਸਾਨ ਦਾ ਸਮੁੱਚਾ ਜੀਵਨ ਸੌਖਾ ਰਹਿੰਦਾ ਹੈ। ਪਾਤਸ਼ਾਹ ਜੀ ਨੇ ਫਿਰ ਇਸ ਦੇਹੀ ਦਾ ਜ਼ਿਕਰ ਸ਼ਬਦ ਦੇ ਸਦਕਾ ਸਾਡੇ ਸਾਹਮਣੇ ਕੀਤਾ। ਬੋਲ ਨੇ ਕਾਚ ਕੋਟੰ, ਸ਼ਬਦ ਦਾ ਜਿਹੜਾ ਪ੍ਰੋਨੰਸੀਏਸ਼ਨ ਹੈਗਾ ਆ ਕੋਟੰ, ਰਚੰਤ ਤੋਯੰ। ਤੋਯੰ, ਕਾਚ ਦਾ ਅਰਥ ਹੁੰਦਾ ਹੈ ਜੀ ਕੱਚਾ ਕਿਲਾ, ਸਰੀਰ ਦੀ ਗੱਲ ਕਰਦੇ। ਕੋਟ ਦਾ ਅਰਥ ਹੁੰਦਾ ਹੈ ਵੀ ਕਿਲਾ, ਕੱਚਾ। ਕਾਚ ਦਾ ਅਰਥ ਹੁੰਦਾ ਹੈ ਕੱਚ, ਕੋਟ ਦਾ ਅਰਥ ਹੁੰਦਾ ਹੈ ਕਿਲਾ। ਕਾਚ ਕੋਟੰ ਰਚੰਤ ਤੋਯੰ, ਰਚਿਆ ਹੋਇਆ ਹੈ। ਤੋਯੰ ਦਾ ਅਰਥ ਹੁੰਦਾ ਹੈ ਪਾਣੀ ਦੇ ਨਾਲ, ਪਾਣੀ ਦੇ ਨਾਲ। ਇਹ ਸਰੀਰ ਜਿਹੜਾ ਕੱਚਾ ਕਿਲਾ ਹੈਗਾ ਹੈ, ਸਤਿਗੁਰੂ ਜੀ ਕਹਿਣਾ ਕਰਦੇ ਇਸ ਦਾ ਬੇਸ ਕੀ ਹੈ? ਇੱਕ ਪਾਣੀ ਦੀ ਬੂੰਦ। ਦੁਨੀਆ ਦੇ ਅੰਦਰ ਤੁਸੀਂ ਦੇਖੋ ਵੀ ਜੇ ਵੱਡਾ ਦਰਖਤ ਹੈਗਾ, ਉਹ ਉਸ ਦਾ ਵੀ ਬੇਸ ਹੈਗਾ ਇੱਕ ਬੀਜ। ਉਹ ਪਾਣੀ ਦੇ ਨਾਲ ਉਸ ਦੀ ਉਪਜ, ਉਸ ਦੀ ਪੈਦਾਇਸ਼ ਹੁੰਦੀ ਹੈ।
ਜੇ ਦੁਨੀਆ ਦੇ ਵਿੱਚ ਬਿਲਡਿੰਗਾਂ ਦਾ ਵੇਸ ਦੇਖਿਆ ਜਾਂਦਾ ਹੈ, ਵੱਡੀ ਉੱਚੀ ਇਮਾਰਤ ਖੜੀ ਕਰਨੀ ਹੈ, ਤੇ ਉਸ ਦੇ ਲਈ ਵੀ 50 ਫੁੱਟ, 60 ਫੁੱਟ, 80 ਫੁੱਟ ਤੱਕ ਡੂੰਘਾ ਥੱਲੇ ਉਸ ਦਾ ਬੇਸ ਤਿਆਰ ਕੀਤਾ ਜਾਂਦਾ, ਫੇਰ ਕਿਤੇ ਜਾ ਕੇ ਵੱਡੀ ਬਿਲਡਿੰਗ ਖੜੀ ਕੀਤੀ ਜਾਂਦੀ ਹੈ ਵੀ ਹੁਣ ਭਾਵੇਂ ਜਿੰਨੀ ਮਰਜ਼ੀ ਇਹਦੇ ਉੱਪਰ ਉਸਾਰੀ ਕੀਤੀ ਜਾਵੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਕਹਿੰਦੇ, ਹੇ ਭਲਿਆ ਮਨੁੱਖਾ, ਤੂੰ ਕੱਲ ਤੱਕ ਰੱਬ ਦੇ ਕਿਰਪਾ ਦੇ ਨਾਲ ਸੰਸਾਰ ਦੇ ਵਿੱਚ ਆਇਆ ਹੈ, ਤੇਰੀ ਘਾੜਤ ਜਿਹੜੀ ਹੋਈ ਹੈ ਪਾਣੀ ਦੀ ਬੂੰਦ ਦੇ ਨਾਲ ਹੋਈ ਹੈ, ਮਾਤਾ ਪਿਤਾ ਦੇ ਸੁਮੇਲ ਦੇ ਨਾਲ, ਸਪਰਮ ਦੀ ਬੂੰਦ ਦੇ ਨਾਲ, ਤੇ ਤੂੰ ਆਪਣੇ ਆਪ ਦੇ ਵਿੱਚ ਕਿਹੜੀ ਗੱਲ ਦਾ ਹੰਕਾਰ ਕਰਦਾ ਹੈ? ਤੂੰ ਕੀ ਆਪਣੇ ਆਪ ਨੂੰ ਸਮਝਦਾ ਵੀ ਮੈਂ ਹੈ ਕੀ ਆ? ਕੱਚਾ ਕਿਲ੍ਹਾ ਹੈ ਤੇਰਾ, ਕਦੋਂ ਕਿਹੜੇ ਵੇਲੇ ਇਸ ਨੇ ਟੁੱਟ ਜਾਣਾ ਹੈ, ਇਸ ਨੇ ਭੱਜ ਜਾਣਾ ਹੈ, ਠੀਕ ਕਰੇ ਨਾ ਕੋਈ ਪਤਾ ਨਹੀਂ ਹੈ। ਕੱਚ ਤੁਸੀਂ ਦੇਖਿਆ ਹੀ ਹੋਣਾ, ਹੱਥ ਦੇ ਵਿੱਚੋਂ ਜੇਕਰ ਇੱਕ ਵਾਰੀ ਛੁੜਕ ਜਾਏ ਨਾ, ਟੁੱਟ ਜਾਂਦਾ ਹੈ ਤੇ ਟੁੱਟਿਆ ਹੋਇਆ ਉਹ ਦੁਬਾਰਾ ਜੁੜਦਾ ਨਹੀਂ ਹੈ। ਸਤਿਗੁਰੂ ਜੀ ਕਹਿਣਾ ਕਰਦੇ ਇਸੇ ਤਰ੍ਹਾਂ ਹੀ ਹੈ ਸਾਡਾ ਸਰੀਰ ਵੀ ਪੰਜਾਂ ਤੱਤਾਂ ਦੇ ਨਾਲ, ਜਲ, ਵਾਯੂ, ਪਾਣੀ, ਹਵਾ, ਆਕਾਸ਼, ਰੱਬ ਦੀ ਜੋਤ, ਇਹਨਾਂ ਪੰਜਾਂ ਤੱਤਾਂ ਦੇ ਸੁਮੇਲ ਦੇ ਨਾਲ ਰੱਬ ਨੇ ਬੜੀ ਸੋਹਣੀ ਘਾੜਤ ਘੜੀ ਭਾਈ ਤੇਰੀ। ਤੂੰ ਸਿਆਣਾ ਹੋ, ਕੋਈ ਸ਼ੱਕ ਨਹੀਂ, ਤੂੰ ਸੋਹਣਾ ਹੋਵੇ, ਕੋਈ ਸ਼ੱਕ ਨਹੀਂ, ਤੂੰ ਉੱਚੀ ਜਾਤ ਵਾਲਾ ਹੋਵੇ, ਕੋਈ ਗੱਲ ਨਹੀਂ, ਤੇਰੇ ਕੋਲੇ ਧਨ ਦੌਲਤ ਹੋਵੇ, ਪੈਸਾ ਹੋਵੇ, ਕੋਈ ਸ਼ੱਕ ਨਹੀਂ, ਪਰ ਹਾਂ ਇਹ ਸਭ ਕੁਝ ਹੁੰਦਿਆਂ ਹੋਇਆਂ ਵੀ ਰੱਬ ਨਾ ਵਿਸਰੇ। ਜਪਜੀ ਸਾਹਿਬ ਜੀ ਦੀ ਬਾਣੀ ਦੇ ਬੋਲ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਇ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲਏ। ਕਹਿੰਦੇ ਜੇ ਜੁਗ ਚਾਰੇ ਆਰਜਾ, ਮਨੁੱਖ ਦੀ ਵੈਸੇ ਅੱਜ ਦੇ ਸਮੇਂ ਦੇ ਵਿੱਚ ਸਮਾਂ ਸੀਗਾ ਵੀ 80 ਸਾਲ, 90 ਸਾਲ, 95, 100 ਸਾਲ ਤੱਕ ਦਾ ਵੀ ਪਹੁੰਚਦਾ ਸੀਗਾ। ਅੱਜ ਦਾ ਜਿਹੜਾ ਇਨਸਾਨ ਦਾ ਖਾਣ ਪੀਣ ਹੈਗਾ ਹੈ, ਇਸ ਦੇ ਸਦਕਾ ਸਫ਼ਰ ਤਕਰੀਬਨ ਜ਼ਿਆਦਾ ਨਹੀਂ 60 ਸਾਲ ਲਾ ਲਓ, ਜਿਹੜਾ ਸਹੀ ਸਲਾਮਤ ਚੰਗੇ ਢੰਗ ਤਰੀਕੇ ਦੇ ਨਾਲ ਕੱਢਦਾ ਹੈ। ਇਹਦੇ ਤੋਂ ਥੋੜਾ ਕੁ ਚੱਲ ਪਈਏ ਤਾਂ 70 ਸਾਲ ਲਾ ਲਓ। ਅੱਗੇ ਦੀ ਉਮੀਦ ਹੈ ਨਹੀਂ ਹੈ। ਕਈ ਪਹਿਲਾਂ ਹੀ ਹਾਰ ਜਾਂਦੇ ਆ ਵੀ ਜੀ ਬੜੀ ਜ਼ਿੰਦਗੀ ਦੇ ਵਿੱਚ ਦੁੱਖ ਨੇ, ਬਸ ਹੁਣ ਤੇ ਮਰਨ ਨੂੰ ਹੀ ਜੀ ਕਰਦਾ। ਉਹ ਨਹੀਂ ਪਿਆਰਿਓ, ਜਿਹੜੇ ਮੰਜੇ ਤੇ ਪਏ ਹੋਏ ਨੇ ਉਹ ਜਿਉਣ ਨੂੰ ਤਰਸਦੇ ਨੇ, ਸਾਨੂੰ ਚੱਲਣ ਮਿਲ ਜਾਏ, ਸਾਨੂੰ ਬੋਲਣ ਮਿਲ ਜਾਏ। ਬਹੁਤਾਤ ਗਿਣਤੀ ਦੇ ਵਿੱਚ ਇਹੋ ਜਿਹੇ ਬੰਦੇ ਮਿਲਦੇ ਨੇ, ਬੜੇ ਦੁਖੀ ਆ, ਬੜੇ ਪਰੇਸ਼ਾਨ ਆ। ਜ਼ਿੰਦਗੀ ਦੇ ਵਿੱਚ ਜਿੰਨੇ ਦੁੱਖ ਸਾਡੇ ਦੇ ਉੱਤੇ ਪਏ ਨੇ ਕਿਸੇ ਤੇ ਪਏ ਨਹੀਂ। ਮੈਂ ਕਹਿੰਦਾ ਬੜੇ ਸੁਖੀ ਹੋ, ਕੱਪੜਾ ਜੇ ਸਰੀਰ ਦੇ ਉੱਤੇ ਹੈਗਾ ਨਾ ਬੜੇ ਸੁਖੀ ਆ, ਸਰੀਰ ਦੇ ਉੱਤੇ ਜੇਕਰ ਛੱਤ ਹੈਗੀ ਆ ਬੜੇ ਸੁਖੀ ਆ, ਜੇ ਖਾਣ ਦੇ ਲਈ ਭੋਜਨ ਮਿਲ ਰਿਹਾ ਨਾ ਬੜੇ ਸੁਖੀ ਆ। ਇਹਦੇ ਤੋਂ ਵਾਂਝਾ ਨਹੀਂ ਰੱਖਿਆ ਰੱਬ ਨੇ।
ਉਹ ਸ਼ੁਕਰ ਕਰਦੇ ਨੇ ਜਿਹੜੇ ਰੋਡਾਂ ਦੇ ਉੱਤੇ, ਫੁੱਟਪਾਥ ਦੇ ਉੱਤੇ ਵੀ ਪਏ ਹੋਏ ਨੇ, ਆਪਣੀ ਉਹਨਾਂ ਦੀ ਛੱਤ ਨਹੀਂ ਹੈ। ਖਾਣ ਪੀਣ ਦੇ ਲਈ ਸਾਡੇ ਕੋਲੇ ਹੋ ਸਕਦਾ ਹੈ ਪੈਸਾ, ਧਨ ਦੌਲਤ ਇੰਨਾ ਹੈਗਾ ਹੈ ਵੀ 60 ਸਾਲ ਤੱਕ ਦਾ ਵੀ ਅਸੀਂ ਖਰੀਦ ਸਕਦੇ ਹਾਂ। ਇਹ ਰੱਬ ਦੀ ਇੰਨੀ ਕਿਰਪਾ ਹੈਗੀ ਹੈ ਤੁਹਾਡੇ ਤੇ ਸਾਡੇ ਤੇ। ਪਰ ਪਾਤਸ਼ਾਹ ਜੀ ਕਹਿਣਾ ਕਰਦੇ, ਫਿਰ ਇਹ ਸਭ ਕੁਝ ਹੁੰਦਿਆਂ ਹੋਇਆਂ ਵੀ ਗਿਲੇ ਸ਼ਿਕਵੇ, ਇੰਨਾ ਦੁਖੀ ਕਿਉਂ ਹੈ? ਇਹਦਾ ਭਾਵ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਵੀ ਦੁਨੀਆ ਦੀਆਂ ਚੀਜ਼ਾਂ ਤੁਹਾਨੂੰ ਸੁੱਖ ਨਹੀਂ ਦੇ ਸਕਦੀਆਂ, ਕੋਈ ਸ਼ੱਕ ਨਹੀਂ। ਜਿਹੜਾ ਸੁੱਖ ਸਾਨੂੰ ਗੁਰੂ ਦੀ ਬਾਣੀ ਨੇ, ਗੁਰੂ ਦੇ ਲਫ਼ਜ਼ਾਂ ਨੇ, ਗੁਰੂ ਦੇ ਗਿਆਨ ਨੇ ਦੇਣਾ ਹੈ, ਕਿਸੇ ਹੋਰ ਚੀਜ਼ ਨੇ ਨਹੀਂ ਦੇਣਾ। ਸਤਿਗੁਰੂ ਜੀ ਕਹਿਣਾ ਕਰਦੇ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਗੱਲ ਕਰ ਰਿਹਾ ਸੀ ਮੈਂ ਆਪ ਜੀ ਦੇ ਨਾਲ ਵੀ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਇਸ ਦੇਹੀ ਦੀ ਆਰਜ਼ੂ ਉਮਰ ਕਹਿੰਦੇ ਚਾਰ ਯੁੱਗਾਂ ਜਿੰਨੀ ਹੋ ਜਾਵੇ, ਚਾਰ ਯੁੱਗਾਂ ਤੋਂ ਵੱਧ ਕੇ ਅੱਗੇ ਅੱਠ ਯੁੱਗਾਂ ਦੀ ਹੋ ਜਾਏ, ਹੋਰ ਦਸੂਣੀ ਹੋ ਜਾਏ ਅੱਠ। ਨਵਾਂ ਖੰਡਾਂ ਵਿੱਚ ਜਾਣੀਐ। ਨਵਾਂ ਖੰਡਾਂ ਦਾ ਅਰਥ ਹੁੰਦਾ ਹੈ ਜੀ ਸਮੁੱਚੇ ਸੰਸਾਰ ਦੇ ਵਿੱਚ ਬੰਦੇ ਦੀ ਪਛਾਣ, ਬੰਦੇ ਨੂੰ ਜਾਣਨ ਵਾਲੇ, ਇਸ ਦਾ ਨਾਮਣਾ ਉੱਚਾ ਹੋਵੇ, ਹਰ ਇੱਕ ਦੀ ਜ਼ੁਬਾਨ ਦੇ ਉੱਤੇ ਇਸ ਮਨੁੱਖ ਦਾ ਨਾਮ ਹੋਵੇ। ਨਾਲ ਚੱਲੈ ਸਭ ਕੋਇ ਪੈਰ ਪੁੱਟੇ, ਇਹਦੇ ਬਿਨਾਂ ਕਹਿਆਂ ਹੀ ਇਹਦੇ ਸਾਰੇ ਨਾਲ ਤੁਰਨ ਦੇ ਲਈ ਤਿਆਰ ਹੋਣ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲਏ। ਪਰ ਅਗਲੀ ਗੱਲ ਕੀ ਕਰਦੇ ਗੁਰੂ ਨਾਨਕ ਸਾਹਿਬ ਜੀ? ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਕਹਿੰਦੇ ਜੇ ਤੈਨੂੰ ਰੱਬ ਨਜ਼ਰ ਨਹੀਂ ਨਾ ਆਉਂਦਾ, ਜਿੰਨਾ ਸਭ ਕੁਝ ਦੇਣ ਵਾਲਾ ਹੈ, ਤਾਂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਤਾਂ ਬਾਤ ਨਾ ਪੁੱਛੈ ਕੇ। ਸੁਖਮਨੀ ਸਾਹਿਬ ਬਾਣੀ ਦੇ ਬੋਲ, ਦੇਨਹਾਰ ਪ੍ਰਭ ਛੋਡ ਕੈ ਲਾਗੈ ਆਨ ਸੁਆਏ, ਨਾਨਕ ਕਹੂੰ ਨਾ ਸਿਝਈ ਬਿਨ ਨਾਵੈ ਪਤ ਜਾਏ। ਪਤ ਜਾਏ, ਪਤ ਦਾ ਅਰਥ ਹੁੰਦਾ ਹੈ ਇੱਜ਼ਤ। ਇੱਜ਼ਤ ਜਾਂਦੀ ਹੈ ਫਿਰ ਬੰਦੇ ਦੀ, ਵੱਧਦੀ ਨਹੀਂ ਹੈ। ਜਿਸ ਨੇ ਰੱਬ ਦੀ ਸਿਫਤ ਸਲਾਹ, ਜਿਸ ਨੇ ਰੱਬ ਦਾ ਜਸ ਤਿਆਗ ਦਿੱਤਾ ਜੀਵਨ ਦੇ ਵਿੱਚ। ਕਹਿੰਦੇ ਰੱਬ ਨੇ ਇਸ ਕੱਚੇ ਕਿਲੇ ਨੂੰ ਪੰਜਾਂ ਤੱਤਾਂ ਦੇ ਨਾਲ ਸਾਜਿਆ ਹੈ, ਬੜਾ ਸੋਹਣਾ ਬਣਾਇਆ ਹੈ, ਬੜੀ ਸੋਹਣੀ ਇਸ ਦੀ ਘਾੜਤ ਕੀਤੀ ਹੋਈ ਹੈ। ਭਾਈ, ਇਸ ਦੇ ਉੱਤੇ ਦੇਖੋ, ਕਹਿੰਦੇ ਕੱਚੇ ਕਿਲੇ ਦੇ ਉੱਤੇ ਲੇਪਨੰ ਰਕਤ ਚਰਮਣਾ, ਲੇਪਨੰ ਰਕਤ ਚਰਮਣਾ, ਲੇਪਣ ਕੀਤਾ ਹੋਇਆ, ਪੋਚਾ ਫੇਰਿਆ ਹੋਇਆ, ਕਾਹਦਾ? ਰਕਤ ਦਾ, ਲਹੂ ਦਾ, ਖੂਨ ਦਾ, ਸਾਡੇ ਬਲੱਡ ਦਾ।
ਪਾਤਸ਼ਾਹ ਜੀ ਕਹਿੰਦੇ ਚਰਮਣਾ, ਚਰਮਣ ਦਾ ਅਰਥ ਹੁੰਦਾ ਹੈ ਜੀ, ਇਸ ਨੂੰ ਕਵਰ ਅਪ ਕੀਤਾ ਹੋਇਆ ਹੈ ਚੰਮ ਦੇ ਨਾਲ, ਤੇ ਚੰਮ ਲਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ। ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਕੋਈ ਮਨੁੱਖ ਜੇਕਰ ਦੇਖਿਆ ਜਾਵੇ ਸਕਿਨ ਦਾ ਸ਼ਿਕਾਰ ਹੋ ਕੇ ਬੈਠਾ ਹੈ। ਸਕਿਨ ਦਾ, ਜੇ ਕਿਸੇ ਦੀ ਸਕਿਨ ਚੰਗੀ ਹੈਗੀ ਹੈ, ਗੋਰੀ ਹੈਗੀ ਹੈ, ਚਿੱਟੀ ਹੈਗੀ ਹੈ, ਬੰਦਾ ਬੜਾ ਸੋਹਣਾ। ਜੇ ਕਿਸੇ ਦੀ ਸਕਿਨ ਕਾਲੀ ਹੈਗੀ ਹੈ, ਨਹੀਂ ਨਹੀਂ, ਅਸੀਂ ਤਾਂ ਮੂੰਹ ਵੀ ਨਹੀਂ ਦੇਖਣਾ ਚਾਹੁੰਦਾ, ਪਸੰਦ ਕਰਦੇ। ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਜਿਹੜੀ ਬਣਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ, ਅਸੀਂ ਉਸ ਦੇ ਨਾਲ ਕਿਤੇ ਨਾ ਕਿਤੇ ਨਫ਼ਰਤ ਕਰਦੇ ਹਾਂ ਕਿ ਉਸ ਨੇ ਮਾੜਾ ਬਣਾਇਆ ਹੈ। ਬੰਦਾ ਤਾਂ ਇਹੋ ਹੀ, ਰੰਗ ਤੇ ਦੋ ਹੀ ਨੇ ਨਾ, ਰੰਗ ਤੇ ਦੋ ਹੀ ਨੇ। ਪਰ ਪਾਤਸ਼ਾਹ ਜੀ ਕਹਿੰਦੇ ਇਨਸਾਨ ਕਿਤੇ ਨਾ ਕਿਤੇ ਫਿਰ ਆਪਣੇ ਮਨ ਦੇ ਵਿੱਚ ਮਤਭੇਦ ਕਰਦਾ। ਸਾਹਿਬ ਜੀ ਕਹਿਣਾ ਕਰਦੇ, ਨਹੀਂ ਭਾਈ, ਇਹ ਸਕਿਨ ਹੈ, ਜਿਹੜਾ ਗੋਰਾਪਨ ਬੱਚੇ ਦੇ ਬਚਪਨ ਦੇ ਵਿੱਚ ਹੁੰਦਾ ਹੈ, ਜਵਾਨੀ ਦੇ ਵਿੱਚ ਨਹੀਂ ਰਹਿੰਦਾ। ਜਵਾਨੀ ਦੇ ਵਿੱਚ ਜਿਹੜਾ ਹੁੰਦਾ ਹੈ, ਬੁਢੇਪੇ ਦੇ ਵਿੱਚ ਨਹੀਂ ਰਹਿੰਦਾ। ਜਿਸ ਸਕਿਨ ਦਾ ਮਾਣ ਕਰਦਾ ਸੀਗਾ, ਉਹ ਹੱਥਾਂ ਦੇ ਨਾਲ ਤੱਕ ਖਿੱਚੀ ਜਾਂਦੀ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਇਸ ਮਿੱਟੀ ਦੇ ਕੱਚੇ ਕਿਲੇ ਦਾ ਕਿਹੜੀ ਗੱਲ ਦਾ ਮਾਣ ਕਰਦਾ ਹੈ? ਵੈਸੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਕੋਟ ਲਫ਼ਜ਼ ਅਸੀਂ ਪਿੱਛੇ ਪੜ੍ਹਿਆ ਨਾ, ਕੋਟ ਲਫ਼ਜ਼ ਇਸ ਸਰੀਰ ਦੇ ਲਈ ਵੀ ਆਇਆ ਹੈ, ਕੋਟ ਲਫ਼ਜ਼ ਕਿਲੇ ਦੇ ਲਈ ਵੀ ਆਇਆ, ਜਿਸ ਕਿਲੇ ਦੀ ਉਸਾਰੀ ਕੀਤੀ ਜਾਂਦੀ ਹੈ, ਤੇ ਕੋਟ ਲਫ਼ਜ਼ ਕਰੋੜ ਅੱਖ ਗਿਣਤੀ ਦੇ ਲਈ ਵੀ ਆਇਆ ਹੈ। ਇਹ ਜ਼ਰੂਰ ਸਾਨੂੰ ਯਾਦ ਰੱਖਣਾ ਚਾਹੀਦਾ। ਜਿੱਥੇ ਬਾਣੀ ਦੇ ਬੋਲ ਨੇ, ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਣ ਪਿਆਉ, ਚੰਦ ਸੂਰਜ ਦੋਇ ਗੁਫਾ ਨ ਦੇਖਾਂ, ਸੁਪਨੇ ਸੌਣ ਨਾ ਥਾਉ, ਭੀ ਤੇਰੀ ਕੀਮਤ ਨਾ ਪਵੈ। ਇਹ ਲਫ਼ਜ਼ ਉੱਥੇ ਕਿਲੇ ਦੇ ਲਈ ਵੀ ਆਇਆ ਹੈ। ਇੱਥੇ ਲਫ਼ਜ਼ ਆਇਆ ਹੈ ਕੋਟ ਲਫ਼ਜ਼ ਸਰੀਰ ਦੇ ਲਈ, ਤਨ ਦੇ ਲਈ। ਕਹਿੰਦੇ ਇਹ ਕੱਚਾ ਕਿਲਾ ਰੱਬ ਨੇ ਘੜਿਆ ਹੋਇਆ ਹੈ, ਜਿਸ ਦੇ ਉੱਤੇ ਖੂਨ ਦਾ ਲੇਪਣ ਪੋਚਾ ਫੇਰਿਆ ਹੋਇਆ ਹੈ ਤੇ ਕਹਿੰਦੇ ਸਕਿਨ ਦੇ ਨਾਲ ਇਸ ਨੂੰ ਕਵਰ ਅਪ ਕੀਤਾ ਹੋਇਆ ਹੈ। ਅੱਗੇ ਕਹਿੰਦੇ ਪਾਤਸ਼ਾਹ ਜੀ, ਨਵੰ ਤਾ ਦੁਆਰੰ ਭੀਤ ਰਹਿਤੰ, ਕਹਿੰਦੇ ਨੌ ਦੁਆਰ ਨੇ ਇਨਸਾਨ ਜਿਹੜਾ ਕਿ ਆਪਣੀ ਜ਼ਿੰਦਗੀ ਜਿਉਂਦਿਆਂ ਜੀ ਵਿਵਹਾਰ ਕਰਦਾ ਹੈ। ਅੱਖਾਂ, ਦੋ ਨਾਸਾਂ, ਦੋ ਕੰਨ, ਮੂੰਹ, ਨਾਸਿਕਾਵਾਂ ਇਨਸਾਨ ਦੀਆਂ, ਜਿਨ੍ਹਾਂ ਦੇ ਨਾਲ ਸਵਾਸ ਲੈਂਦਾ ਹੈ, ਆਪਣੀ ਕਾਰਗੁਜ਼ਾਰੀ ਕਰਦਾ ਹੈ, ਰੋਜ਼ਮਰਾ ਨਿੱਤਾ ਪ੍ਰਤੀ ਦੀ ਕਰਦਾ। ਜਿਹਦੀ ਗੱਲ ਪਾਤਸ਼ਾਹ ਜੀ ਨੇ ਆਨੰਦ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਕੀਤੀ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪਵਨ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਦਸਵੇਂ ਦੀ ਗੱਲ ਜਦੋਂ ਕਰਦੇ ਤਾਂ ਉੱਚ ਦੁਆਰ ਦੀ, ਗੱਲ ਕਰਦੇ, ਮੱਥੇ ਦੀ ਗੱਲ ਕਰਦੇ, ਉਹਨਾਂ ਭਾਗਾਂ ਦੀ ਗੱਲ ਕਰਦੇ, ਉਸ ਸੋਚਣੀ ਸੁਰਤੀ ਦੀ ਗੱਲ ਕਰਦੇ ਜਿਹੜੀ ਕਿ ਇਹਨਾਂ ਨੌ ਦੁਆਰਿਆਂ ਤੋਂ ਬਿਲਕੁਲ ਹੀ ਉੱਚੀ ਹੈ। ਖੈਰ, ਇੱਥੇ ਗੱਲ ਕਰਦੇ ਪਾਤਸ਼ਾਹ ਜੀ, ਨਵੰਤ ਦੁਆਰੰ ਭੀਤ ਰਹਿਤੰ, ਇਨਸਾਨ ਤੇਰਾ ਦੁਨੀਆ ਦੇ ਅੰਦਰ ਇਹਨਾਂ ਦੇ ਨਾਲ ਹੀ ਵਿਵਹਾਰ ਹੈ। ਬਾਇੰ ਰੂਪੰ ਅਸਥੰਭਨਾ। ਬਾਇੰ, ਬਾਇੰ ਦਾ ਅਰਥ ਹੈਗਾ ਹੈ ਜੀ ਵਾਯੂ, ਸਵਾਸ, ਜਿਹੜੀ ਕੱਲ ਵੀ ਅਸੀਂ ਜ਼ਿਕਰ ਕੀਤਾ ਸੀਗਾ ਵੀ ਜਿਵੇਂ ਸਰੀਰ ਦੇ ਲਈ ਬੜਾ ਵੱਡਾ ਆਸਰਾ ਹੈਗਾ ਇਹਨਾਂ ਸਵਾਸਾਂ ਦਾ, ਜਿਵੇਂ ਬਿਲਡਿੰਗ ਦੇ ਲਈ ਥੰਮ ਕੰਮ ਕਰਦੇ ਨੇ, ਉਵੇਂ ਸਵਾਸ ਇਨਸਾਨ ਦੇ ਲਈ ਵੀ ਕੰਮ ਕਰਦੇ ਨੇ। ਪਰ ਹਾਂ, ਇਹਦੇ ਤੋਂ ਅਗਲੀ ਗੱਲ ਕਰਦੇ ਵੀ ਜੇਕਰ ਇਨਸਾਨ ਦੇ ਸਰੀਰ ਦੇ ਲਈ ਗੁਰੂ ਦਾ ਸ਼ਬਦ ਆਸਰਾ ਸਹਾਰਾ ਬਣ ਜਾਏ, ਦੁਨੀਆ ਦੇ ਜਿੰਨੇ ਮਰਜ਼ੀ ਭਾਵੇਂ ਬਿਲਡਿੰਗਾਂ ਮਹਿਲ ਢਹਿਣ ਵਾਲੇ ਨੇ, ਡਿੱਗ ਜਾਣਗੇ। ਹੇ ਭਾਈ, ਜੇਕਰ ਤੇਰਾ ਆਸਰਾ ਗੁਰੂ ਦਾ ਸ਼ਬਦ ਬਣ ਗਿਆ, ਤੂੰ ਗੁਰੂ ਦੇ ਸ਼ਬਦ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ, ਇਹ ਕਦੇ ਵੀ ਫਿਰ ਟੁੱਟੇਗਾ ਨਹੀਂ ਜਿੰਨਾ ਕੁ ਚਿਰ ਤੇਰੇ ਸਵਾਸ ਚੱਲਦੇ ਨੇ, ਭਾਵੇਂ ਜਿੰਨਾ ਮਰਜ਼ੀ ਹੀ ਦੁਨੀਆ ਦਾ ਝੱਖੜ ਵਗਣਾ ਸ਼ੁਰੂ ਹੋ ਜਾਵੇ। ਸਾਹਿਬ ਜੀ ਦੇ ਬੋਲ, ਜਿਉ ਮੰਦਰ ਕੋ ਥੰਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਨ। ਮਨ ਦਾ ਥੰਮ ਜੇਕਰ ਬਣ ਜਾਏ ਗੁਰੂ ਦਾ ਸ਼ਬਦ, ਗੁਰੂ ਦੇ ਬਚਨ, ਗੁਰੂ ਦੇ ਬੋਲ। ਕਹਿੰਦੇ ਬਾਇੰ ਰੂਪੰ ਅਸਥੰਭਨਾ, ਗੋਬਿੰਦ ਨਾਮੰ ਨਹਿ ਸਿਮਰੰਤ, ਗੋਬਿੰਦ ਨਾਮੰ ਨਹਿ ਸਿਮਰੰਤ, ਅਗਿਆਨੀ ਜਾਣੰਤ ਅਸਥਿਰੰ। ਕਹਿੰਦੇ ਰੱਬ ਨੇ ਇੰਨਾ ਸੋਹਣਾ ਕੱਚਾ ਕਿਲ੍ਹਾ ਬਣਾਇਆ, ਇੰਨੀ ਸੋਹਣੀ ਦੇਹੀ ਬਣਾਈ, ਅਗਿਆਨੀ ਮਨੁੱਖ ਇਹ ਇਸ ਨੂੰ ਸਥਿਰ ਕਿਉਂ ਜਾਣਦਾ ਹੈ? ਇੱਥੇ ਤੇ ਪਾਤਸ਼ਾਹ ਜੀ ਨੇ ਗੱਲ ਇਹੋ ਹੀ ਕਹੀ ਕਿ ਗੱਲ ਸਾਹਮਣੇ ਕੀਤੀ ਹੈ ਵੀ ਜੋ ਉਪਜਿਓ ਸੋ ਬਿਨਸ ਹੈ। ਅਗਿਆਨੀ ਕਹਿੰਦਾ ਹੈ, ਨਹੀਂ ਨਹੀਂ, ਮੇਰਾ ਸਭ ਕੁਝ ਹੀ ਹੈ, ਇਹ ਤਨ ਵੀ ਮੇਰਾ, ਇਹ ਧਨ ਵੀ ਮੇਰਾ, ਘਰ ਪਰਿਵਾਰ ਵੀ ਮੇਰਾ, ਜੋ ਕੁਝ ਵੀ ਹੈਗਾ ਮੇਰਾ ਹੀ ਮੇਰਾ। ਸਾਹਿਬ ਜੀ ਕਹਿੰਦੇ ਅਗਿਆਨੀ ਹੈ ਇਹ, ਇਸ ਨੂੰ ਸਮਝ ਨਹੀਂ ਹੈ, ਇਸ ਨੂੰ ਪਰਖ ਨਹੀਂ ਹੈ, ਇਸ ਨੂੰ ਅਜੇ ਪਤਾ ਨਹੀਂ ਹੈ, ਇਹ ਤਾਂ ਕਰਕੇ ਇਹੋ ਜਿਹੇ ਲਫ਼ਜ਼ ਬੋਲ ਰਿਹਾ। ਅਗਿਆਨੀ ਜਾਣੰਤ ਅਸਥਿਰੰ, ਸਦਾ ਦੇ ਲਈ ਸਥਿਰ ਜਾਣ ਰਿਹਾ ਹੈ। ਪਾਤਸ਼ਾਹ ਜੀ ਕਹਿੰਦੇ ਦੁਰਲਭ ਦੇਹ ਉਧਰੰਤ ਸਾਧ ਸ਼ਰਨ ਨਾਨਕ। ਹੇ ਭਾਈ, ਇਹ ਦੁਰਲਭ ਦੇਹੀ, ਇਸ ਦਾ ਪਾਰ ਉਤਾਰਾ ਜ਼ਿੰਦਗੀ ਜਿਉਂਦਿਆਂ ਜੀ ਪਤਾ ਕਿਵੇਂ ਹੋਣਾ? ਕਹਿੰਦੇ ਸਾਧ ਸ਼ਰਨ ਦੇ ਨਾਲ।
ਗੁਰੂ ਦੇ ਆਸਰੇ ਦੇ ਨਾਲ, ਗੁਰੂ ਦੇ ਪਿਆਰ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੇ ਭਰੋਸੇ ਦੇ ਨਾਲ। ਜੇ ਇਸ ਦੇਹੀ ਦੇ ਅੰਦਰ ਗੁਰੂ ਦਾ ਸ਼ਬਦ, ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਕਹਿਣਾ ਕਰਦੇ, ਫਿਰ ਇਹ ਵਸ ਗਿਆ ਤੇ ਇਹ ਉਧਰ ਗਈ ਹੈ। ਭਾਵ ਇਹਦਾ ਪਾਰ ਉਤਾਰਾ ਹੋ ਗਿਆ, ਇਸ ਦੇ ਅੰਦਰ ਫਿਰ ਔਗਣ ਨਹੀਂ ਨੇ, ਇਸ ਦੇ ਅੰਦਰ ਫਿਰ ਕਮੀ ਨਹੀਂ ਹੈ, ਇਸ ਦੇ ਅੰਦਰ ਫਿਰ ਘਾਟ ਨਹੀਂ ਹੈ, ਇਸ ਦੇ ਅੰਦਰ ਫਿਰ ਬੁਰਿਆਈ ਨਹੀਂ ਹੈ। ਹਰ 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 ਹਰੇ ਜਪੰਤ। ਹੇ ਭਾਈ, ਜੇਕਰ ਤੂੰ ਸਵਾਸ ਸਵਾਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ, ਹਰੀ ਨੂੰ ਜਪੇਗਾ ਨਾ, ਤੇਰੀ ਦੇਹੀ ਦਾ ਪਾਰ ਉਤਾਰਾ ਹੋ ਜਾਏਗਾ, ਇਸ ਭਵ ਸਾਗਰ ਤੋਂ ਤੂੰ ਵੀ ਲੰਘ ਜਾਏਗਾ। ਸਤਿਗੁਰੂ ਜੀ ਨੇ ਬਾਣੀ ਦੇ ਸਦਕਾ ਕਹਿਣਾ ਕੀਤਾ ਹੈ ਨਾ, ਅਸਥਿਰ ਜੋ ਮਾਨਿਓ ਦੇਹ, ਸੋ ਤਉ ਤੇਰੋ ਹੋਏ ਹੈ ਖੇਹ। ਅਖੀਰ ਦੇ ਵਿੱਚ ਇਸ ਦਾ ਨਿਚੋੜ ਇਹੋ ਹੀ ਹੈ। ਕਹਿੰਦੇ ਜਿਸ ਦੇਹੀ ਨੂੰ ਤੂੰ ਅਸਥਿਰ ਕਰਕੇ ਮੰਨਦਾ ਹੈ, ਸਦਾ ਦੇ ਲਈ ਮੇਰੇ ਨਾਲ। ਹਾਂ, ਉਹ ਭਾਗਾਂ ਵਾਲੇ ਨੇ ਮਨੁੱਖ ਜਿਹੜੇ ਸ਼ੁਕਰਾਨਾ ਕਰਦੇ ਨੇ ਵੀ ਪਾਤਸ਼ਾਹ, ਇਸ ਦੇਹੀ ਦੇ ਨਾਲ ਮੈਂ ਸੇਵਾ ਕਰ ਲਈ, ਪਾਤਸ਼ਾਹ, ਇਸ ਦੇਹੀ ਦੇ ਨਾਲ ਮੈਂ ਸਿਮਰਨ ਕਰ ਲਿਆ, ਪਾਤਸ਼ਾਹ, ਇਸ ਦੇਹੀ ਦੇ ਨਾਲ ਮੈਂ ਲੋਕ ਭਲਾਈ ਦੇ ਚੰਗੇ ਕਾਰਜ ਕਰ ਲਏ, ਪਾਤਸ਼ਾਹ, ਇਸ ਦੇਹੀ ਦੇ ਨਾਲ ਮੈਂ ਚੰਗਾ ਮਿਲ ਵਰਤਣ, ਮੈਂ ਇੱਕ ਦੂਜੇ ਦੇ ਨਾਲ ਚੰਗਾ ਵਿਵਹਾਰ ਕਰ ਲਿਆ, ਤੇਰੀ ਰਹਿਮਤ ਹੋਈ ਹੈ, ਤੇਰਾ ਸ਼ੁਕਰਾਨਾ ਹੈ ਇਸ ਦੇਹੀ ਦੇ ਨਾਲ। ਨਹੀਂ ਤਾਂ ਸਤਿਗੁਰੂ ਜੀ ਨੇ ਇਹ ਗੱਲ ਬਕਾਇਦਾ ਬਾਣੀ ਦੇ ਵਿੱਚ ਸਾਡੇ ਸਨਮੁਖ ਕੀਤੀ ਹੈ। ਕਹਿੰਦੇ ਇਸ ਦੇਹੀ ਨੂੰ ਜਦੋਂ ਪੰਜ ਵਿਕਾਰ ਚਿੰਬੜਦੇ ਨੇ ਨਾ, ਇਹ ਦੇਹੀ ਫਿਰ ਡਰਾਉਣੀ ਵੀ ਬਣ ਜਾਂਦੀ ਹੈ। ਇਸ ਦੇਹੀ ਨੂੰ ਜਦੋਂ ਮੋਹ ਮਾਇਆ ਹੰਕਾਰ ਚੰਬੜ ਜਾਂਦੀ ਹੈ ਨਾ, ਫਿਰ ਇਹੋ ਹੀ ਦੇਹੀ ਦੁਨੀਆ ਦੇ ਨਾਲ ਚੰਗਾ ਸਲੂਕ ਨਹੀਂ ਕਰਦੀ। ਹੰਕਾਰ ਦੇ ਵਿੱਚ ਆਇਆ ਇਨਸਾਨ ਨੂੰ ਸੁੱਝਦਾ ਹੈ ਜੀ ਕੁਛ? ਮੈਂ ਮੇਰੀ ਹੋਈ ਸੁੱਝਦੀ ਹੈ। ਹਉਮੈ ਦੇ ਵਿੱਚ ਆਇਆ ਇਨਸਾਨ ਨੂੰ ਅਕਲ ਟਿਕਾਣੇ ਰਹਿੰਦੀ ਹੈ? ਕਿਤੇ ਨਹੀਂ ਰਹਿੰਦੀ। ਪਾਤਸ਼ਾਹ ਜੀ ਨੇ ਕਹਿਣਾ ਕੀਤਾ, ਠੀਕ ਹੈ, ਹੋਣਾ ਤੇਰੇ ਕੋਲੇ ਸਭ ਕੁਝ ਹੈਗਾ, ਐਸਾ ਨਹੀਂ ਹੈ ਪਰ ਨਹੀਂ, ਪਰ ਜੇਕਰ ਗੁਰੂ ਦੇ ਨਾਲ ਜੁੜਿਆ ਹੋਇਆ ਇਸ ਦੇਹੀ ਨੂੰ ਤੂੰ ਸਫਲਿਆ ਨਹੀਂ ਕੀਤਾ, ਫਿਰ ਤੇਰਾ ਕੋਈ ਲਾਭ ਨਹੀਂ ਹੈ। ਰੱਬ ਦਾ ਨਾਮ, ਰੱਬ ਦਾ ਸਿਮਰਨ ਕਰ। ਕਹਿੰਦੇ ਗੋਬਿੰਦ ਨਾਮ ਨਹਿ ਸਿਮਰੰਤ। ਕੀ ਗੱਲ ਭਾਈ, ਕਿਉਂ ਨਹੀਂ ਸਿਮਰਦਾ? ਸਵਾਲ ਬਣਦਾ, ਕੀ ਕਾਰਨ ਬਣਿਆ? ਗੋਬਿੰਦ ਨਾਮ ਨਹਿ ਸਿਮਰੰਤ, ਕਿਉਂ ਨਹੀਂ ਸਿਮਰਿਆ? ਮਨ ਜਿਹੜਾ ਹੈਗਾ ਹੈ, ਸਿਮਰਨਾ ਤੇ ਮਨ ਨੇ ਹੈ। ਸਰੀਰ ਕਰਕੇ ਜੇਕਰ ਤੁਸੀਂ ਰਾਮ ਰਾਮ, ਅੱਲਾ ਅੱਲਾ, ਵਾਹਿਗੁਰੂ ਵਾਹਿਗੁਰੂ ਕਰਦੇ ਵੀ ਰਹੋਗੇ, ਜੇ ਤੁਹਾਡਾ ਧਿਆਨ ਨਹੀਂ ਹੈ ਨਾ ਰਾਮ ਰਾਮ, ਅੱਲਾ ਦੇ ਵਿੱਚ, ਵਾਹਿਗੁਰੂ ਦੇ ਵਿੱਚ, ਇਹ ਬਾਡੀ ਦੇ ਨਾਲ ਹਰਕਤ ਕੀਤੀ ਹੋਈ ਪ੍ਰਵਾਨ ਨਹੀਂ ਹੈ।
ਇਹ ਬਾਡੀ ਦੇ ਨਾਲ ਕੀਤਾ ਹੋਇਆ ਕਾਰਜ ਕਬੂਲ ਹੋ ਹੀ ਨਹੀਂ ਸਕਦਾ। ਸਤਿਗੁਰੂ ਜੀ ਕਹਿਣਾ ਕਰਦੇ, ਰੱਬ ਦੀ ਸਿਫਤ, ਰੱਬ ਦੀ ਇਬਾਦਤ ਕਰਨ ਵਾਲੇ ਭਲਿਓ ਮਨੁੱਖੋ, ਜੇ ਰੱਬ ਦਾ ਨਾਮ ਲੈਣ ਦੇ ਲਈ ਸੱਚੀਓ ਹੀ ਤੁਸੀਂ ਉਸ ਦੇ ਦਰ ਦੇ ਉੱਤੇ ਆਏ ਹੋ ਨਾ, ਤੇ ਇੱਕ ਕਾਰਜ ਜ਼ਰੂਰ ਕਰਿਓ। ਕੈਸਾ ਕਾਰਜ? ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸੱਚੇ ਪਾਤਸ਼ਾਹ, ਅਸੀਂ ਤੇਰੇ ਦਰ ਦੇ ਉੱਤੇ ਆਏ ਹਾਂ, ਸਾਡਾ ਚਿੱਤ ਇਕਾਗਰ ਹੋ ਜਾਏ। ਮੱਥਾ ਟੇਕਣ ਵੇਲੇ ਗੱਲ ਬੋਲਿਆ ਕਰੋ, ਪਾਤਸ਼ਾਹ ਅਸੀਂ ਤੇਰੇ ਦਰ ਦੇ ਉੱਤੇ ਮੱਥਾ ਟੇਕ ਰਹੇ ਹਾਂ, ਇਕਾਗਰ ਚਿੱਤ ਹੋ ਜਾਏ। ਦੂਜੀ ਗੱਲ, ਸਾਨੂੰ ਤੇਰੀ ਸ਼ਰਨ ਦੇ ਵਿੱਚ ਬੈਠਣਾ ਆ ਜਾਏ। ਤੇਰੇ ਸ਼ਰਨ ਦੇ ਵਿੱਚ ਆਏ ਹਾਂ, ਤੇਰੇ ਸ਼ਰਨ ਦੇ ਵਿੱਚ ਬੈਠ ਕੇ ਅਸੀਂ ਸ਼ਬਦ ਨੂੰ ਸੁਣ ਸਕੀਏ, ਅਸੀਂ ਤੇਰੀ ਵਿਚਾਰ ਨੂੰ ਸੁਣ ਸਕੀਏ। ਸਾਰਾ ਸਾਡਾ ਫਿਰ ਇੱਥੇ ਗੁਰੂ ਦੇ ਦਰ ਦੇ ਉੱਤੇ ਬੈਠਿਆ ਹੋਇਆ ਵੀ ਪ੍ਰਵਾਨ ਹੈ, ਸੁਣਿਆ ਹੋਇਆ ਵੀ ਪ੍ਰਵਾਨ ਹੈ। ਫਿਰ ਅਗਲੀ ਗੱਲ ਕਰਦੇ, ਕਹਿੰਦੇ ਜਿਨ੍ਹਾਂ ਨੇ ਗੁਰੂ ਦੀ ਆਗਿਆ ਨੂੰ ਸੱਤ ਕਰਕੇ ਜਾਣ ਲਿਆ ਹੈ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਇਹ ਦੇਹੀ ਪ੍ਰਵਾਨ ਹੈ। ਫਿਰ ਜਿਹੜੀ ਪਾਤਸ਼ਾਹ ਜੀ ਸਤਿਗੁਰੂ ਜੀ ਨੇ ਗੱਲ ਕੀਤੀ ਵੀ ਵੱਡਿਆਂ ਭਾਗਾਂ ਦੇ ਨਾਲ ਮਿਲੀ ਹੈ, ਇਹ ਦੇਹੀ ਫਿਰ ਗੁਰੂ ਦੇ ਦਰ ਦੇ ਉੱਤੇ ਪ੍ਰਵਾਨ ਹੈ। ਅਸੀਂ ਵੀ ਇਸ ਦੇਹੀ ਦੇ ਨਾਲ ਚੰਗੀ ਕਾਰਗੁਜ਼ਾਰੀ ਕਰੀਏ। ਕੱਲ ਦੇ ਸ਼ਲੋਕ ਦੇ ਵਿੱਚ ਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਇਸ ਦੇਹੀ ਦਾ ਜ਼ਿਕਰ ਕੀਤਾ। ਜੇ ਇਹ ਦੇਹੀ ਪਰਮਾਤਮਾ ਦੇ ਚਰਨਾਂ ਦਾ ਆਸਰਾ ਤੱਕਦੀ ਹੈ ਤੇ ਇਸ ਦੇਹੀ ਦੇ ਅੰਦਰ ਕੀ ਕਾਰਗੁਜ਼ਾਰੀ ਹੈ, ਜੇ ਨਹੀਂ ਤੱਕਦੀ ਤਾਂ ਇਹ ਦੇਹੀ ਕੀ ਕਾਰਜ ਕਮਾਉਂਦੀ ਹੈ। ਇਹ ਵਿਚਾਰਾਂ ਅਸੀਂ ਕੱਲ ਦੇ ਦਿਨ ਹੀ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਵਿਚਾਰਾਂ ਕਰਦੇ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਬੋਲ ਸਾਹਿਬ ਜੀ ਦੇ ਸਮਝ ਕੇ ਹਿਰਦੇ ਵਿੱਚ ਵਸਾਉਣੇ। ਅਖੀਰ ਵਿੱਚ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।